ਕੋਈ ਕਿਸੇ ਨੂੰ ਜੇ ਮਾਰਦਾ ਹੋਏ, ਉਸ ਦੀਆਂ ਅੱਖਾਂ 'ਚ ਨਫ਼ਰਤ ਹੋ, ਦਰਿੰਦਗੀ ਹੋ, ਗੁੱਸਾ ਹੋ ਜਾਂ ਸ਼ਾਇਦ ਡਰ ਹੋ, ਪਰ ਇਸ ਕੁੜੀ ਦੀਆਂ ਅੱਖਾਂ 'ਚ ਚਮਕ ਸੀ। ਇਸ ਕੁੜੀ ਦੀ ਹਵਸ ਹੀ ਸੀ, ਪਿਆਰ ਤਾਂ ਹੋ ਨਹੀਂ ਸਕਦਾ। ਇਹੋ ਜਿਹੇ ਲੋਕ ਕਿਸੇ ਨੂੰ ਪਿਆਰ ਕਰ ਹੀ ਨਹੀਂ ਸਕਦੇ। ਪੰਜਾਬ ਦੇ ਗੁਆਂਢੀ ਸੂਬੇ ਹਰਿਆਣੇ ਦੇ ਰੋਹਤਕ ਦੀ ਗੱਲ ਕਰਨ ਲੱਗੀ ਹਾਂ ਜੀ ਮੈਂ ਅੱਜ। ਇੱਥੇ ਥਾਣਾ ਪੈਂਦਾ ਹੈ ਸਦਰ ਪੁਲਿਸ ਸਟੇਸ਼ਨ ਤੇ ਇਹਦੇ ਹੀ ਅਧੀਨ ਇੱਕ ਪਿੰਡ ਆਉਂਦਾ ਹੈ ਕਾਬਲਪੁਰ। ਨਿੱਕਾ ਜਿਹਾ ਪਿੰਡ, ਕੋਈ ਜ਼ਿਆਦਾ ਫੇਮਸ ਨਹੀਂ, ਕੋਈ ਇਸ ਨੂੰ ਜ਼ਿਆਦਾ ਜਾਣਦਾ ਨਹੀਂ, ਸਿੱਧੇ ਸਾਦੇ ਲੋਕ, ਸਿੱਧਾ ਸਾਦਾ ਲਾਈਫ ਸਟਾਈਲ। ਗੱਲ ਜ਼ਰਾ ਪੁਰਾਣੀ ਹੈ, ਪੰਦਰਾਂ ਸਤੰਬਰ ਦੋ ਹਜ਼ਾਰ ਨੌਂ ਦੀ। ਸਵੇਰੇ ਸੱਤ ਵਜੇ ਇੱਥੇ ਇੱਕ ਰਿਟਾਇਰਡ ਟੀਚਰ ਰਹਿੰਦੇ ਹੁੰਦੇ ਆ, ਤਕਦੀਰ ਸਿੰਘ। ਉਹ ਰੂਟੀਨ 'ਚ ਘਰ ਤੋਂ ਥੋੜੀ ਦੂਰ ਹੀ ਰੱਖੇ ਪਸ਼ੂਆਂ ਨੂੰ ਚਾਰਾ ਪਾਉਣ ਜਾਂਦੇ ਨੇ ਤੇ ਫਿਰ ਘਰ ਵੱਲ ਨੂੰ ਵਾਪਸ ਮੁੜ ਆਉਂਦੇ ਨੇ। ਉਹ ਆਪਣੇ ਘਰ ਦਾ ਦਰਵਾਜ਼ਾ ਖੜਕਾਉਂਦੇ ਨੇ, ਕੋਈ ਖੋਲਦਾ ਨਹੀਂ। ਉਹ ਦੋ ਚਾਰ ਵਾਰ ਹਾਕ ਮਾਰਦੇ ਨੇ, ਕੋਈ ਨਹੀਂ ਆਉਂਦਾ ਬਾਹਰ। ਆਪ ਧੱਕਾ ਮਾਰਦੇ ਨੇ ਤਾਂ ਮੁਸ਼ਕਲ ਨਾਲ ਸਹੀ ਦਰਵਾਜ਼ਾ ਖੁੱਲ ਜਾਂਦਾ ਹੈ। ਉਹ ਅੰਦਰ ਜਾਂਦੇ ਨੇ ਤਾਂ ਦੇਖਦੇ ਨੇ ਕਿ ਉਸਦੇ ਨੂੰਹ ਪੁੱਤ ਸੁੱਤੇ ਪਏ ਨੇ। ਤਕਦੀਰ ਸਿੰਘ ਗੁੱਸੇ 'ਚ ਆ ਜਾਂਦੇ ਨੇ, ਆਪਣੇ ਪੁੱਤ ਸੁਰਿੰਦਰ ਸਿੰਘ ਨੂੰ ਕਹਿੰਦੇ ਨੇ ਕਿ ਸ਼ਰਮ ਕਰੋ, ਸੂਰਜ ਸਿਰ ਤੇ ਆ ਗਿਆ ਵੀ ਤੁਹਾਡੀ ਜਾਗ ਹੀ ਨਹੀਂ ਖੁੱਲਦੀ। ਪਰ ਉਹ ਫੇਰ ਵੀ ਨਹੀਂ ਉੱਠਦੇ। ਉਹ ਮਾੜਾ ਜਿਹਾ ਸੁਰਿੰਦਰ ਨੂੰ ਹਿਲਾਉਂਦੇ ਨੇ, ਪਰ ਫੇਰ ਵੀ ਕੋਈ ਹਿਲਜੁਲ ਨਹੀਂ ਹੁੰਦੀ। ਹੁਣ ਬਾਹਠ ਤਰੇਹਠ ਸਾਲਾ ਤਕਦੀਰ ਸਿੰਘ ਨੂੰ ਆਹ ਗੱਲ ਅਜੀਬ ਲੱਗਦੀ ਹੈ। ਉਹ ਹੁਣ ਆਪਣੇ ਮੁੰਡੇ ਨੂੰ ਚੰਗੀ ਤਰ੍ਹਾਂ ਉਠਾਉਂਦੇ ਨੇ, ਉਸ ਦੀ ਬਾਂਹ ਫੜਦੇ ਨੇ, ਪਰ ਆ ਕੀ, ਉਸ ਦੀ ਨਬਜ਼ ਨਹੀਂ ਚੱਲ ਰਹੀ ਹੁੰਦੀ। ਇਹ ਵੇਖ ਕੇ ਪਿਓ ਦਾ ਦਿਲ ਬੈਠ ਹੀ ਜਾਂਦਾ ਹੈ। ਹੁਣ ਉਹ ਕੋਲ ਲੇਟੀ ਨੂੰਹ ਨੂੰ ਦੇਖਦੇ ਨੇ, ਉਸ ਦੇ ਵੀ ਸਾਹ ਨਹੀਂ ਚੱਲ ਰਹੇ ਹੁੰਦੇ। ਇਹ ਆਖਿਰ ਹੋ ਕੀ ਰਿਹਾ ਹੁੰਦਾ ਹੈ? ਉਹ ਚੀਕਣਾ ਚਾਹ ਰਹੇ ਹੁੰਦੇ ਨੇ, ਪਰ ਉਹਨਾਂ ਦੇ ਮੂੰਹ ਚੋਂ ਆਵਾਜ਼ ਨਹੀਂ ਨਿਕਲ ਰਹੀ ਹੁੰਦੀ, ਜਿਵੇਂ ਉਹਨਾਂ ਦੇ ਸੀਨੇ ਤੇ ਦੁਨੀਆ ਭਰ ਦਾ ਭਾਰ ਆ ਗਿਆ ਹੋਵੇ। ਪੂਰੀ ਹਿੰਮਤ ਜੁਟਾ ਕੇ ਉਹ ਜ਼ੋਰ ਦੀ ਚੀਕਦੇ ਨੇ। ਇਹਨਾਂ ਦੀ ਆਵਾਜ਼ ਸੁਣ ਕੇ ਲੋਕ ਇਕੱਠੇ ਹੋ ਜਾਂਦੇ ਨੇ। ਪਿੰਡ ਵਾਲੇ ਵੀ ਇਹਨਾਂ ਦੇ ਨੂੰਹ ਪੁੱਤ ਨੂੰ ਵੇਖ ਕੇ ਸੁੰਨ ਹੋ ਜਾਂਦੇ ਨੇ। ਕੁਝ ਦੇਰ 'ਚ ਪੁਲਿਸ ਆ ਗਈ ਤੇ ਹਰ ਜਗ੍ਹਾ ਖਬਰ ਫੈਲ ਗਈ ਕਿ ਕਾਬਲਪੁਰ ਪਿੰਡ ਦੇ ਇੱਕ ਹੀ ਘਰ 'ਚ ਸੱਤ ਕਤਲ ਹੋ ਗਏ ਨੇ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਪੁਨੀਤ ਕੌਰ। ਮਹਿਫੂਜ਼ ਰਹੋ ਤੇ ਮਹਿਫੂਜ਼ ਰੱਖੋ। ਵਾਹਿਗੁਰੂ ਸਾਡੇ ਸਭ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਇਸ ਖਬਰ ਤੋਂ ਬਾਅਦ ਹਰ ਕਿਤੇ ਹਲਚਲ ਮਚ ਜਾਂਦੀ ਹੈ। ਥਾਣਾ ਸਦਰ ਦੇ S H O Pritam Singh, sub inspector Baljit Singh, A S I Ramchandra, A S I Darshan Singh ਖਾਸੀ ਪੁਲਿਸ ਦੇ ਨਾਲ ਤਕਦੀਰ ਸਿੰਘ ਦੇ ਘਰ ਪਹੁੰਚਦੇ ਨੇ, ਜਿੱਥੇ ਇਹ ਸਭ ਹੋਇਆ ਹੁੰਦਾ ਹੈ। ਕੁਝ ਹੀ ਵਕਤ 'ਚ ਸੀਨੀਅਰ ਅਫੀਸ਼ੀਅਲਸ ਵੀ Crime ਸੀਨ ਤੇ ਪਹੁੰਚ ਜਾਂਦੇ ਨੇ। ਡੌਗ ਸਕੁਐਡ, ਐਫਐਸਐਲ ਸਭ ਪਹੁੰਚ ਜਾਂਦੇ ਨੇ। ਪੂਰੇ ਪਿੰਡ 'ਚ ਜਿਵੇਂ ਪੁਲਸੀਆਂ ਦਾ ਮੇਲਾ ਲੱਗ ਜਾਂਦਾ ਹੈ। ਪਹਿਲੀ ਨਜ਼ਰ ਜਾਂਦੀ ਹੈ ਵਿਹੜੇ 'ਚ ਮੰਜੀ ਤੇ ਪਈਆਂ ਦੋ ਬਾਡੀਜ਼ ਤੇ, ਜੋ ਤਕਦੀਰ ਸਿੰਘ ਦੇ ਪੁੱਤ ਸੁਰਿੰਦਰ ਸਿੰਘ ਤੇ ਉਸ ਦੀ ਘਰਵਾਲੀ ਦੀ ਹੁੰਦੀ ਹੈ। ਹੋਰ ਅੰਦਰ ਕਮਰੇ ਵੱਲ ਨੂੰ ਜਾਂਦੇ ਨੇ। ਅੰਦਰ ਜਾ ਕੇ ਤਾਂ ਪੁਲਿਸ ਵਾਲਿਆਂ ਦੀ ਵੀ ਰੂਹ ਕੰਬ ਜਾਂਦੀ ਹੈ। ਅੰਦਰ ਚਾਰ ਜਵਾਕ ਮ੍ਰਿਤ ਪਏ ਹੁੰਦੇ ਨੇ। ਹੁਣ ਤਾਂ ਤਕਦੀਰ ਸਿੰਘ ਦੀ ਜਾਨ ਹੀ ਨਿਕਲ ਜਾਂਦੀ ਹੈ। ਇਹ ਸਭ ਹੋਇਆ ਕਿੱਦਾਂ ਹੁੰਦਾ ਹੈ? ਇਹ ਰਹੱਸ ਹੀ ਹੁੰਦਾ ਅਜੇ ਤੱਕ। ਇਹ ਜਵਾਕ ਇਸੇ ਘਰ ਦੇ, ਇਸੇ ਪਰਿਵਾਰ ਦੇ ਹੁੰਦੇ ਆ। ਤਕਦੀਰ ਸਿੰਘ ਦੇ ਤਿੰਨ ਪੁੱਤ ਹੁੰਦੇ ਆ। ਵੱਡਾ ਵਾਲਾ ਜੋ ਇਸੇ ਘਰ 'ਚ ਰਹਿੰਦਾ ਹੁੰਦਾ ਹੈ, ਦੂਜਾ ਮੁੰਡਾ ਭੁਪਿੰਦਰ ਸਿੰਘ ਫੌਜ 'ਚ ਤੈਨਾਤ ਹੁੰਦਾ ਹੈ ਤੇ ਤੀਜਾ ਹੁੰਦਾ ਹੈ ਕਰਮਵੀਰ ਸਿੰਘ। ਸੁਰਿੰਦਰ ਤੇ ਭੁਪਿੰਦਰ ਇਸੇ ਘਰ 'ਚ ਆਪਣੇ ਆਪਣੇ ਪਰਿਵਾਰ ਦੇ ਨਾਲ ਰਹਿੰਦੇ ਹੁੰਦੇ ਆ। ਭੁਪਿੰਦਰ ਤੇ ਇਹਨਾਂ ਦੇ ਤਿੰਨ ਬੱਚੇ, ਇਹ ਉਹੀ ਨੇ ਜੋ ਮ੍ਰਿਤ ਪਾਏ ਜਾਂਦੇ ਨੇ ਕਮਰੇ 'ਚ। ਫੌਜੀ ਭੁਪਿੰਦਰ ਦੀ ਘਰਵਾਲੀ ਕੁਝ ਵਕਤ ਪਹਿਲਾਂ ਪੂਰੀ ਹੋ ਗਈ ਹੁੰਦੀ ਆ ਤੇ ਇਸ ਦੇ ਤਿੰਨ ਜਵਾਕ ਆਪਣੇ ਤਾਏ ਸੁਰਿੰਦਰ ਤੇ ਤਾਈ ਪ੍ਰੋਮਿਲਾ ਕੋਲ ਰਹਿ ਰਹੇ ਹੁੰਦੇ ਨੇ, ਜਿਨ੍ਹਾਂ ਦੀਆਂ ਬਾਡੀਜ਼ ਬਾਹਰ ਮੰਜੀ ਤੇ ਪਈਆਂ ਮਿਲੀਆਂ ਸੀ ਵਿਹੜੇ 'ਚੋਂ। ਸੁਰਿੰਦਰ ਸਿੰਘ ਦੇ ਵੀ ਦੋ ਜਵਾਕ ਸਨ, ਇੱਕ ਪੁੱਤ ਜੋ ਅਠਾਰਾਂ ਸਾਲ ਦਾ ਸੀ, ਜੋ ਚੌਥਾ ਮ੍ਰਿਤ ਜਵਾਕ ਸੀ, ਤੇ ਇੱਕ ਧੀ ਸੀ ਸੋਨਮ, ਜੋ ਘਰੇ ਹੀ ਪੜ੍ਹ ਰਹੀ ਸੀ। ਪੁਲਿਸ ਆਪਣਾ ਕੰਮ ਕਰ ਰਹੀ ਸੀ ਤੇ ਇਸੇ ਦੌਰਾਨ ਘਰ ਦੇ ਸਾਹਮਣੇ ਪੁਲਿਸ ਦੀ ਨਜ਼ਰ ਜਾਂਦੀ ਹੈ। ਇੱਕ ਘਰ ਹੋਰ ਹੈ, ਦੀਵਾਰ ਇੱਕੋ ਹੈ। ਉੱਥੇ ਤਕਦੀਰ ਸਿੰਘ ਦੀ ਘਰਵਾਲੀ ਤੇ ਇਹਨਾਂ ਜਵਾਕਾਂ ਦੀ ਦਾਦੀ ਪੂਰੀ ਮ੍ਰਿਤ ਪਈ ਹੁੰਦੀ ਹੈ। ਹਰ ਪਾਸੇ ਬਸ ਤਰਥੱਲੀ ਹੀ ਮਚ ਜਾਂਦੀ ਹੈ। ਰੋਹਤਕ 'ਚ ਇਹ ਗੱਲ ਹਰ ਕਿਸੇ ਦੀ ਨੀਂਦ ਉਡਾ ਦਿੰਦੀ ਹੈ। ਇਸ ਘਰ 'ਚ ਤਕਦੀਰ ਸਿੰਘ ਦੇ ਪੰਜ ਪੋਤਰਾ ਪੋਤਰੀ ਸਨ, ਪਰ ਮ੍ਰਿਤ ਚਾਰ ਪਾਏ ਗਏ ਸਨ। ਪੰਜਵੀਂ ਸੋਨਮ ਕਿੱਥੇ ਸੀ? ਇਹੀ ਜ਼ਿਹਨ 'ਚ ਆਉਂਦਾ ਹੈ ਪੁਲਿਸ ਦੇ। ਹੁਣ ਪੁਲਿਸ ਸੋਨਮ ਨੂੰ ਘਰ 'ਚ ਹੀ ਲੱਭਦੀ ਹੈ, ਕਿਉਂਕਿ ਸੱਤ ਲਾਸ਼ਾਂ ਮਿਲਣ ਤੋਂ ਬਾਅਦ ਪੁਲਿਸ ਕੁਝ ਪੋਜ਼ਿਟਿਵ ਨਹੀਂ ਸੋਚ ਪਾ ਰਹੀ ਹੁੰਦੀ। ਸ਼ਾਇਦ ਉਹਨਾਂ ਨੂੰ ਇਹੀ ਲੱਗਦਾ ਹੈ ਕਿ ਬਹੁਤ ਮੁਮਕਿਨ ਹੈ ਕਿ ਉਸ ਨੂੰ ਵੀ ਮਾਰ ਮੁਕਾਇਆ ਗਿਆ ਹੋਵੇ। ਫਿਰ ਪੁਲਿਸ ਨੂੰ ਬਾਥਰੂਮ 'ਚੋਂ ਹਲਕੀ ਜਿਹੀ ਆਹਟ ਸੁਣਾਈ ਦਿੰਦੀ ਹੈ। ਸੋਨਮ ਉੱਥੇ ਹੀ ਹੁੰਦੀ ਹੈ, ਬੇਸੁੱਧ, ਮੂੰਹ 'ਚੋਂ ਝੱਗ ਨਿਕਲ ਰਹੀ ਹੁੰਦੀ ਹੈ, ਹਲਕੇ ਸਾਹ ਲੈ ਰਹੀ ਹੁੰਦੀ ਹੈ ਔਖੇ ਜਿਹੇ। ਉਹਨੂੰ ਉੱਥੋਂ ਕੱਢਿਆ ਜਾਂਦਾ ਹੈ। ਇੰਨੇ ਨੂੰ ਪਤਾ ਲੱਗਦਾ ਹੈ ਕਿ ਛੱਤ ਤੇ ਦੋ ਇਲੈਕਟ੍ਰੀਸ਼ੀਅਨ ਜੋ ਕੰਮ ਕਰ ਰਹੇ ਸਨ, ਉਹ ਵੀ ਇਸੇ ਤਰ੍ਹਾਂ ਨਾਲ ਬੇਸੁੱਧ ਹਾਲਤ ਵਿੱਚ ਪਏ ਹੁੰਦੇ ਨੇ। ਨਾਮ ਹੁੰਦੇ ਨੇ ਉਹਨਾਂ ਦੇ ਸੁਨੀਲ ਤੇ ਮਨੋਜ। ਉਹਨਾਂ ਦੇ ਮੂੰਹ ਚੋਂ ਵੀ ਝੱਗ ਨਿਕਲ ਰਹੀ ਹੁੰਦੀ ਹੈ। ਹੁਣ ਘਰ ਦੀ ਧੀ ਸੋਨਮ ਤੇ ਦੋਵੇਂ ਇਲੈਕਟ੍ਰੀਸ਼ੀਅਨਸ ਨੂੰ ਹਸਪੀਟਲ ਦਾਖਲ ਕਰਾਇਆ ਜਾਂਦਾ ਹੈ। ਪੂਰੀ ਮੀਡੀਆ ਇਕੱਠੀ ਹੋ ਜਾਂਦੀ ਹੈ। ਅਖੀਰ ਇੱਕ ਘਰ ਚੋਂ ਸੱਤ ਲਾਸ਼ਾਂ ਤੇ ਤਿੰਨ ਬੇਸੁੱਧ ਲੋਕ ਮਿਲੇ ਹੁੰਦੇ ਨੇ। ਇਸੇ ਦਰਮਿਆਨ ਮ੍ਰਿਤ ਸੁਰਿੰਦਰ ਸਿੰਘ ਦੀ ਮ੍ਰਿਤ ਘਰਵਾਲੀ ਪ੍ਰੋਮਿਲਾ ਦੇ ਮਾਮਾ ਜੀ ਚੰਦਰਭਾਨ ਇੱਥੇ ਪਹੁੰਚਦੇ ਨੇ ਤੇ ਸਿੱਧਾ ਪੁਲਿਸ ਕੋਲ ਜਾਂਦੇ ਨੇ ਤੇ ਉਹਨਾਂ ਹੱਥ ਇੱਕ ਰਿਟਨ ਕੰਪਲੇਂਟ ਥਮਾ ਦਿੰਦੇ ਨੇ। ਉਹ ਕਹਿੰਦੇ ਨੇ ਕਿ ਮੇਰੀ ਭਾਣਜੀ ਪ੍ਰੋਮਿਲਾ, ਯਾਨੀ ਇਸ ਘਰ ਦੀ ਨੂੰਹ ਦਾ ਸਹੁਰਾ ਤਕਦੀਰ ਸਿੰਘ ਸਾਲ ਦੋ ਹਜ਼ਾਰ ਸੱਤ ਚ ਰਿਟਾਇਰ ਹੋਇਆ ਸੀ ਤੇ ਉਹਨੂੰ ਮੋਟੀ ਰਕਮ ਮਿਲੀ ਸੀ ਤੇ ਉਹਨਾਂ ਪੈਸਿਆਂ ਦੇ ਚੱਕਰ 'ਚ ਹੀ ਸੁਰਿੰਦਰ ਦੇ ਛੋਟੇ ਭਰਾ ਕਰਮਵੀਰ ਸਿੰਘ ਨੇ ਆਪਣੇ ਹੀ ਘਰ ਲਾਸ਼ਾਂ ਵਿਛਾ ਦਿੱਤੀਆਂ ਨੇ।
ਪੁਲਿਸ ਕਰਮਵੀਰ ਸਿੰਘ ਤੇ ਮਾਮਲਾ ਦਰਜ ਕਰਕੇ ਉਸ ਦੀ ਭਾਲ ਸ਼ੁਰੂ ਕਰ ਦਿੰਦੀ ਹੈ। ਇੰਨੀ ਦੇਰ 'ਚ ਤਕਦੀਰ ਸਿੰਘ ਖੁਦ ਹਫਦੇ ਹੋਏ ਥਾਣੇ ਪਹੁੰਚ ਜਾਂਦੇ ਨੇ। ਉਹ ਪੁਲਿਸ ਨੂੰ ਕਹਿੰਦੇ ਨੇ ਕਿ ਮੈਨੂੰ ਲੱਗਦਾ ਹੈ ਕਿ ਮੇਰੀ ਪੋਤਰੀ ਸੋਨਮ ਦਾ ਇਸ ਸਭ 'ਚ ਹੱਥ ਹੋ ਸਕਦਾ ਹੈ। ਪੁਲਿਸ ਸ਼ੌਕਡ ਹੋ ਜਾਂਦੀ ਹੈ ਕਿ ਉਹ ਤਾਂ ਵਿਚਾਰੀ ਆਪ ਸੀਰੀਅਸ ਹੈ, ਹਸਪਤਾਲ ਐਡਮਿਟ ਹੈ, ਪਰ ਉਹ ਤਕਦੀਰ ਸਿੰਘ ਦਾ ਕੰਸਰਨ ਪੁੱਛਦੇ ਨੇ। ਤਕਦੀਰ ਸਿੰਘ ਦੱਸਦੇ ਨੇ ਕਿ ਇਹ ਰੋਹਤਕ ਦੀ ਇੱਕ ਯੂਨੀ 'ਚ ਬੀਏ ਫਸਟ ਈਅਰ 'ਚ ਪੜ੍ਹ ਰਹੀ ਸੀ। ਇੱਥੇ ਉਸ ਦੀ ਦੋਸਤੀ ਨਵੀਨ ਉਰਫ ਮੋਨੂ ਨਾਂ ਦੇ ਮੁੰਡੇ ਨਾਲ ਹੋ ਗਈ। ਮੁੰਡਾ ਕੰਪਿਊਟਰ ਸੈਂਟਰ 'ਚ ਪੜ੍ਹਦਾ ਸੀ। ਇਹਨਾਂ ਦੋਵਾਂ 'ਚ ਰਿਸ਼ਤਾ ਬਣ ਗਿਆ। ਉੱਨੀ ਸਾਲਾਂ ਦੀ ਹੈ ਸੋਨਮ। ਉਹਨੂੰ ਬਾਹਲਾ ਸਮਝਾਇਆ ਪਰ ਉਹ ਸਮਝੀ ਨਹੀਂ। ਮੈਨੂੰ ਲੱਗਦਾ ਹੈ ਕਿ ਇਹ ਉਸੇ ਦਾ ਕੀਤਾ ਹੋਇਆ। ਪੁਲਿਸ ਹੁਣ ਸੋਨਮ ਦੇ ਹੋਸ਼ 'ਚ ਆਉਣ ਦਾ ਇੰਤਜ਼ਾਰ ਕਰਨ ਲੱਗੀ। ਪੁਲਿਸ ਨੂੰ ਸੋਨਮ ਤੇ ਦੋਵਾਂ ਇਲੈਕਟ੍ਰੀਸ਼ੀਅਨਸ ਦੀ ਬਾਡੀ ਚੋਂ ਕੁਝ ਸੈਡੇਟਿਵਸ ਦੇ ਕਣ ਮਿਲੇ। ਬਾਕੀ ਬਾਡੀਜ਼ ਦਾ ਪੁਲਿਸ ਨੇ ਪੋਸਟਮਾਰਟਮ ਕਰਵਾਇਆ, ਪਰ ਰਿਪੋਰਟ ਸਭ ਫੇਰ ਉਲਝਾ ਗਈ। ਸਾਹਮਣੇ ਇਹ ਆਉਂਦਾ ਹੈ ਕਿ ਪਹਿਲਾਂ ਤਾਂ ਸਾਰਿਆਂ ਨੂੰ ਕੋਈ ਨਸ਼ੀਲਾ ਪਦਾਰਥ ਖਵਾਇਆ ਲੱਗਦਾ ਹੈ, ਜਿਸ ਨਾਲ ਸਭ ਬੇਹੋਸ਼ ਹੋ ਗਏ ਤੇ ਫਿਰ ਵਾਰੀ-ਵਾਰੀ ਕਿਸੇ ਇੱਕੋ ਚੀਜ਼ ਨਾਲ ਸਭ ਦਾ ਗਲਾ ਨੱਪ ਦਿੱਤਾ ਗਿਆ। ਹਰ ਗੱਲ ਤੇ ਇੱਕੋ ਜਿਹੇ ਨਿਸ਼ਾਨ ਹੁੰਦੇ ਨੇ। ਹੁਣ ਪੁਲਿਸ ਕੋਲ ਜਾਣ ਲਈ ਦੋ ਰਸਤੇ ਸਨ। ਪਹਿਲਾ, ਜੋ ਮਾਮੇ ਚੰਦਰਭਾਨ ਨੇ ਕਿਹਾ ਸੀ ਕਿ ਛੋਟੇ ਭਰਾ ਨੇ ਪੈਸੇ ਪਿੱਛੇ ਸਭ ਕੀਤਾ, ਤੇ ਦੂਜੇ ਪਾਸੇ ਘਰ ਦੇ ਮੁਖੀਆ ਤਕਦੀਰ ਸਿੰਘ ਦੀ ਡਾਇਰੈਕਸ਼ਨ ਕਿ ਸੋਨਮ ਨੇ ਮੁੰਡੇ ਖਾਤਰ ਸਭ ਕੀਤਾ। ਪੁਲਿਸ ਟਾਈਮ ਵੇਸਟ ਨਹੀਂ ਕਰਨਾ ਚਾਹੁੰਦੀ ਸੀ। ਉਹ ਦੋਵੇਂ ਥਿਉਰੀਜ਼ ਤੇ ਪੈਰਲਲ ਕੰਮ ਕਰਨ ਲੱਗਦੀ ਹੈ। ਸੋਨਮ ਦੇ ਕਾਲਜ ਜਿਸ ਮੁੰਡੇ ਨਾਲ ਐਲੇਜਡਲੀ ਉਸ ਦਾ ਅਫੇਅਰ ਸੀ, ਉਸ ਦਾ ਕੰਪਿਊਟਰ ਸੈਂਟਰ ਸਭ ਜਾ ਕੇ ਦੇਖੇ ਗਏ, ਕਾਲ ਰਿਕਾਰਡਸ ਕਢਵਾਏ ਗਏ ਤੇ ਫਿਰ ਇਸ ਤੋਂ ਬਾਅਦ ਪੁਲਿਸ ਨੇ ਮੋਨੂ ਨੂੰ, ਯਾਨੀ ਉਸ ਮੁੰਡੇ ਨੂੰ, ਨਵੀਨ ਨੂੰ ਗ੍ਰਿਫਤਾਰ ਕਰ ਲਿਆ। ਫਿਰ ਮੋਨੂ ਨੇ ਇੱਕ ਨਵੀਂ story ਸੁਣਾਈ। ਦੱਸਿਆ ਕਿ ਉਹ ਤੇ ਸੋਨਮ ਇੱਕ ਦੂਜੇ ਨੂੰ ਪਿਆਰ ਕਰਦੇ ਨੇ, ਕਾਲਜ 'ਚ ਮਿਲੇ ਸਨ, ਡੇਢ ਸਾਲ ਦਾ ਰਿਸ਼ਤਾ ਹੋ ਚੁੱਕਾ ਸੀ ਇਹਨਾਂ ਦਾ ਤੇ ਫਿਰ ਅਕਤੂਬਰ ਦੋ ਹਜ਼ਾਰ ਅੱਠ 'ਚ ਪਹਿਲੀ ਵਾਰ ਇਹ ਫਿਜ਼ੀਕਲ ਹੋਏ ਸਨ ਤੇ ਫਿਰ ਇਹ ਸੰਬੰਧ ਅਕਸਰ ਬਣਦੇ ਰਹੇ। ਪਰ ਇਸੇ ਦਰਮਿਆਨ ਸੁਰਿੰਦਰ ਸਿੰਘ ਤੇ ਪ੍ਰੋਮਿਲਾ ਦੀ ਧੀ ਸੋਨਮ ਦੀ ਮਾਂ ਨੂੰ ਇਹਨਾਂ ਦੇ ਰਿਸ਼ਤੇ ਬਾਰੇ ਪਤਾ ਲੱਗ ਗਿਆ। ਮਾਂ ਨੇ ਕਿਹਾ ਕਿ ਜੇ ਤੇਰੇ ਪਿਓ ਨੂੰ ਪਤਾ ਲੱਗ ਗਿਆ ਨਾ, ਉਹ ਤੈਨੂੰ ਜਾਨ ਤੋਂ ਮਾਰ ਦੂ। ਇਹ ਸੁਣ ਕੇ ਸੋਨਮ ਕਾਫੀ ਘਬਰਾ ਗਈ ਸੀ ਤੇ ਕਈ ਦਿਨ ਮੋਨੂ ਨੂੰ ਮਿਲੀ ਵੀ ਨਹੀਂ ਸੀ। ਬਸ ਫਿਰ ਇੱਥੋਂ ਚੀਜ਼ਾਂ ਬਦਲਣੀਆਂ ਸ਼ੁਰੂ ਹੋਈਆਂ। ਜਦੋਂ ਇਹ ਦੋਵੇਂ ਕਾਲਜ 'ਚ ਮਿਲੇ ਸਨ ਜਾਂ ਰਿਸ਼ਤੇ ਵੱਲ ਵਧ ਰਹੇ ਸਨ ਤਾਂ ਇਹਨਾਂ ਨੂੰ ਨਹੀਂ ਪਤਾ ਸੀ ਕਿ ਇਹਨਾਂ ਦਾ ਗੋਤ ਇੱਕ ਹੀ ਹੈ। ਜਦੋਂ ਘਰ ਵਾਲਿਆਂ ਤੱਕ ਇਹ ਗੱਲ ਪਹੁੰਚੀ ਤਾਂ ਮਾਮਲਾ ਗਰਮ ਹੋ ਗਿਆ। ਉਹਨਾਂ ਨੇ ਸੋਨਮ ਤੇ ਸਖਤੀ ਕਰਤੀ ਤੇ ਉਸ ਦੇ ਕਾਲਜ ਜਾਣ ਤੇ ਪਾਬੰਦੀ ਲਾ ਦਿੱਤੀ। ਸੋਨਮ ਨੂੰ ਇਦਾਂ ਲੱਗਾ ਕਿ ਜਿਵੇਂ ਉਹ ਕਿਸੇ ਕੈਦ 'ਚ ਹੈ, ਪਰ ਫਿਰ ਵੀ ਉਹਨੇ ਜਿਵੇਂ ਵੀ ਕਰਕੇ ਨਵੀਨ ਉਰਫ ਮੋਨੂ ਨਾਲ ਮਿਲਣਾ ਨਹੀਂ ਛੱਡਿਆ। ਪਰ ਹੁਣ ਇਹਨਾਂ ਮੁਲਾਕਾਤਾਂ 'ਚ ਇੱਕ ਡਰ ਸੀ, ਟੈਨਸ਼ਨ ਸੀ ਤੇ ਇਦਾਂ ਇਹ ਦੋਵੇਂ ਰਹਿਣਾ ਨਹੀਂ ਚਾਹੁੰਦੇ ਸਨ।
ਨਵੀਨ ਅੱਗੇ ਦੱਸਦਾ ਹੈ ਕਿ ਘਟਨਾ ਦੇ ਮਹੀਨੇ ਕੁ ਪਹਿਲਾਂ ਮੈਂ ਇਹ ਸੋਨਮ ਨੂੰ ਕਿਹਾ ਸੀ ਕਿ ਇਹ ਤਾਂ ਬਹੁਤ ਜ਼ਿਆਦਾ ਹੋ ਰਿਹਾ ਹੁਣ, ਤੇ ਇਹ ਗੱਲ ਵੀ ਪੱਕੀ ਹੈ ਕਿ ਜੇ ਤੇਰੇ ਘਰ ਦੇ ਜਿਉਂਦੇ ਰਹੇ ਇਹ ਸਾਨੂੰ ਕਦੀ ਇੱਕ ਨਹੀਂ ਹੋਣ ਦੇਣਗੇ। ਸੋਨਮ ਵੀ ਇਹ ਗੱਲ ਸਮਝਦੀ ਸੀ ਕਿ ਇਹਨਾਂ ਦੇ ਮੁੱਕਣ ਦੇ ਬਾਅਦ ਹੀ ਸਾਨੂੰ ਕੋਈ ਰੋਕਣ ਟੋਕਣ ਵਾਲਾ ਨਹੀਂ ਹੋਏਗਾ। ਸੋਨਮ ਦੇ ਘਰ ਪਹਿਲਾਂ ਹੀ ਉਸਦੇ ਪਿਓ ਸੁਰਿੰਦਰ ਸਿੰਘ ਤੇ ਚਾਚੇ ਕਰਮਵੀਰ ਸਿੰਘ ਦੇ ਵਿੱਚ ਪੈਸੇ ਜ਼ਮੀਨ ਨੂੰ ਲੈ ਕੇ ਝਗੜਾ ਚੱਲਦਾ ਰਹਿੰਦਾ ਸੀ ਅਕਸਰ। ਜਦੋਂ ਦੋ ਹਜ਼ਾਰ ਸੱਤ 'ਚ ਤਕਦੀਰ ਸਿੰਘ ਰਿਟਾਇਰ ਹੋਏ ਸਨ ਤਾਂ ਉਹਨਾਂ ਨੇ ਵੱਡੇ ਮੁੰਡੇ ਸੁਰਿੰਦਰ ਸਿੰਘ ਨੂੰ ਕੁਝ ਨਕਦੀ ਤੇ ਇੱਕ ਪਲਾਟ ਦਿੱਤਾ ਸੀ, ਜਿਸ ਕਰਕੇ ਕਰਮਵੀਰ ਸਿੰਘ ਠੱਗਿਆ ਮਹਿਸੂਸ ਕਰਦਾ ਸੀ। ਸੋ ਤਣਾਅ ਦਾ ਮਾਹੌਲ ਇਹਨਾਂ ਦੇ ਘਰ ਪਹਿਲਾਂ ਹੀ ਕਾਫੀ ਸੀ। ਪੁਲਿਸ ਰਿਕਾਰਡ ਮੁਤਾਬਕ ਬਾਰਾਂ ਸਤੰਬਰ ਦੋ ਹਜ਼ਾਰ ਨੌਂ ਨੂੰ ਨਵੀਨ ਉਰਫ ਮੋਨੂ ਆਪਣੇ ਇੱਕ ਦੋਸਤ ਜਸਬੀਰ ਕੋਲ ਗਿਆ, ਕਹਿੰਦਾ ਮੈਨੂੰ ਨੀਂਦ ਦੀਆਂ ਕੁਝ ਗੋਲੀਆਂ ਚਾਹੀਦੀਆਂ ਨੇ। ਜਸਬੀਰ ਨੇ ਪੁੱਛਿਆ ਵੀ ਕਿ ਇੰਨੀਆਂ ਕਿਉਂ, ਪਰ ਫਿਰ ਗੋਲੀਆਂ ਦਾ ਅਰੇਂਜ ਉਹਨੇ ਕਰਵਾਤਾ ਓਮਵੀਰ ਉਰਫ ਕਾਲੇ ਦੇ ਥਰੂ। ਇਹਨੂੰ ਸੌ ਗੋਲੀਆਂ ਮਿਲ ਗਈਆਂ। ਮੋਨੂ ਨੇ ਸਾਰੀਆਂ ਗੋਲੀਆਂ ਨੂੰ ਆਪਣੇ ਕਮਰੇ 'ਚ ਲਿਜਾ ਕੇ ਚੰਗੀ ਤਰ੍ਹਾਂ ਪੀਸਤਾ ਤੇ ਫਿਰ ਚੌਦਾਂ ਅਕਤੂਬਰ ਦੋ ਹਜ਼ਾਰ ਨੌਂ ਨੂੰ ਉਹਨੇ ਇਹ ਪਾਊਡਰ ਆਪਣੀ ਪ੍ਰੇਮਿਕਾ ਸੋਨਮ ਨੂੰ ਦੇ ਦਿੱਤਾ। ਉਸ ਰਾਤ ਸੋਨਮ ਦੀ ਮੋਨੂ ਨਾਲ ਫੋਨ ਤੇ ਲੰਬੀ ਗੱਲ ਹੋਈ। ਸੋਨਮ ਨੇ ਮੋਨੂ ਨੂੰ ਦੱਸਿਆ ਕਿ ਘਰੇ ਘੀਆ ਬਣਿਆ ਤੇ ਦੁੱਧ ਵੀ ਹੈ, ਸਭ 'ਚ ਮੈਂ ਉਹ ਪਾਊਡਰ ਪਾ ਦਿੱਤਾ ਹੈ। ਉਸ ਦਿਨ ਘਰੇ ਇਲੈਕਟ੍ਰੀਸ਼ੀਅਨਸ ਵੀ ਲੱਗੇ ਹੋਏ ਸਨ ਜੋ ਸਵੇਰ ਦੇ ਦੇਰ ਸ਼ਾਮ ਤੱਕ ਕੰਮ ਕਰ ਰਹੇ ਸਨ। ਉਹਨਾਂ ਨੂੰ ਵੀ ਸੋਨਮ ਦਾ ਭਰਾ ਖਾਣਾ ਦੇ ਕੇ ਆਇਆ, ਉਹੀ ਖਾਣਾ ਜਿਸ 'ਚ ਇਹ ਪਾਊਡਰ ਮਿਲਾਇਆ ਗਿਆ ਸੀ। ਹਰ ਕਿਸੇ ਨੇ ਖਾਣਾ ਤੇ ਦੁੱਧ ਖਾ ਪੀ ਲਿਆ। ਸਭ ਹੁਣ ਸੌਣ ਵੱਲ ਨੂੰ ਸਨ, ਜਾਂ ਇਹ ਕਹਿ ਲਈਏ ਕਿ ਬੇਹੋਸ਼ ਹੋ ਰਹੇ ਸਨ ਘਰ ਦੇ ਸਾਰੇ ਮੈਂਬਰ। ਹੁਣ ਰਾਤ ਦੇ ਦਸ ਵੱਜ ਚੁੱਕੇ ਸਨ। ਸੋਨਮ ਨੇ ਮੋਨੂ ਨੂੰ ਫੋਨ ਕੀਤਾ ਕਿ ਸਭ ਸੌਂ ਗਏ ਨੇ। ਉਹ ਘਰੇ ਆਇਆ। ਸਭ ਤੋਂ ਪਹਿਲਾਂ ਸੋਨਮ ਦੇ ਮਾਪਿਓ ਸੁਰਿੰਦਰ ਅਤੇ ਪ੍ਰੋਮਿਲਾ ਦਾ ਗਲ ਉਸਨੇ ਇੱਕ ਰੱਸੀ ਨਾਲ ਘੁੱਟ ਦਿੱਤਾ। ਸੋਨਮ ਨੇ ਆਪਣੀ ਮਾਂ ਦੇ ਹੱਥ ਫੜ ਕੇ ਮੂੰਹ ਉਧਰ ਕਰ ਲਿਆ, ਜਿਵੇਂ ਬੜਾ ਮੋਹ ਹੋਏ। ਫਿਰ ਉਹ ਚਾਰ ਜਵਾਕਾਂ ਦੇ ਰੂਮ 'ਚ ਵੜੇ ਤੇ ਮੋਨੂ ਨੇ ਇੱਕ ਇੱਕ ਕਰਕੇ ਚਾਰਾਂ ਨਾਲ ਉਹੀ ਕੀਤਾ। ਹੁਣ ਘਰ ਦੇ ਸਾਹਮਣੇ ਵਾਲੇ ਘਰ ਜੋ ਇਹਨਾਂ ਦਾ ਹੀ ਸੀ, ਦੀਵਾਰ ਸੇਮ ਸੀ, ਉੱਥੇ ਇਹਨਾਂ ਦੀ ਦਾਦੀ ਪੂਰੀ ਸੁੱਤੀ ਸੀ। ਉਹਨਾਂ ਨਾਲ ਵੀ ਇਹਨਾਂ ਨੇ ਉਹੀ ਕੀਤਾ। ਇਹ ਭਰੇ ਪੂਰੇ ਘਰ ਚੋਂ ਸੱਤ ਜ਼ਿੰਦਗੀਆਂ ਹੁਣ ਖਤਮ ਹੋ ਚੁੱਕੀਆਂ ਸਨ। ਹੁਣ ਇਹਨਾਂ ਲਾਸ਼ਾਂ ਕੋਲ ਇਹ ਦੋਵੇਂ ਬੈਠ ਗਏ। ਮੋਨੂ ਨੇ ਕਿਹਾ ਕਿ ਹੁਣ ਤਾਂ ਕੋਈ ਰੋਕਣ ਟੋਕਣ ਵਾਲਾ ਵੀ ਨਹੀਂ ਸਾਨੂੰ। ਇਹਨਾਂ ਦੋਵਾਂ ਨੇ ਉਹਨਾਂ ਸੱਤ ਲਾਸ਼ਾਂ ਦੇ ਵਿੱਚ ਸਰੀਰਕ ਸੰਬੰਧ ਬਣਾਏ ਤੇ ਇਹ ਗੱਲ ਪੁਲਿਸ ਜਾਂਚ 'ਚ ਸਾਬਤ ਵੀ ਹੋਈ, ਕੋਰਟ 'ਚ ਵੀ। ਤੇ ਫਿਰ ਕਤਲ ਕਰਨ ਤੇ ਆਪਣੀ ਪ੍ਰੇਮਿਕਾ ਨਾਲ ਮਜ਼ੇ ਕਰਨ ਤੋਂ ਬਾਅਦ ਨਵੀਨ ਉੱਥੋਂ ਚਲਾ ਗਿਆ ਤੇ ਫਿਰ ਪਲਾਨ ਮੁਤਾਬਕ ਸੋਨਮ ਨੇ ਵੀ ਥੋੜਾ ਜਿਹਾ ਉਹ ਵਾਲਾ ਖਾਣਾ ਖਾਧਾ।
ਓਨਾ ਕੁ ਕਿ ਇਹ ਮਰੇ ਨਹੀਂ, ਬਸ ਕੁਝ ਹੱਦ ਤੱਕ ਹੀ ਇਸ ਦੀ ਤਬੀਅਤ ਖਰਾਬ ਹੋਏ, ਤਾਂ ਕਿ ਸਭ ਨੂੰ ਆਹੀ ਲੱਗੇ ਕਿ ਆ ਵੀ ਪੀੜਤ ਹੈ। ਜਾਂਚ ਪੂਰੀ ਹੋਣ ਦੇ ਬਾਅਦ ਜਦੋਂ ਚਾਰਜ ਸ਼ੀਟ ਦਾਖਲ ਕੀਤੀ ਗਈ ਤਾਂ ਦੋਵਾਂ ਤੇ ਸੱਤ ਕਤਲ, ਸਾਜ਼ਿਸ਼ ਤੇ ਸਬੂਤ ਮਿਟਾਉਣ ਦੇ ਆਰੋਪ ਲੱਗੇ। ਮਾਮਲਾ ਟ੍ਰਾਇਲ ਕੋਰਟ 'ਚ ਪਹੁੰਚਿਆ, ਜਿਸ ਵਿੱਚ ਦੋਵਾਂ ਨੇ ਆਪਣੇ ਤੇ ਲੱਗੇ ਇਲਜ਼ਾਮਾਂ ਨੂੰ ਗਲਤ ਦੱਸਿਆ। ਉਹ ਕਹਿੰਦੇ, ਸਾਡੇ 'ਚ ਕੋਈ ਪਿਆਰ ਮੁਹੱਬਤ ਨਹੀਂ, ਪੁਲਿਸ ਜਾਣ ਕੇ ਫਸਾ ਰਹੀ ਹੈ, ਇਹ ਕੰਮ ਚਾਚੇ ਕਰਮਵੀਰ ਸਿੰਘ ਦਾ ਹੀ ਹੈ। ਪਰ ਪੁਲਿਸ ਕੋਲ forensic report, D N A, call details ਤੇ ਅਜਿਹਾ ਬਥੇਰਾ ਕੁਝ ਸੀ ਸਾਬਤ ਕਰਨ ਨੂੰ ਕਿ ਇਹ ਦੋਨੋਂ ਝੂਠ ਬੋਲ ਰਹੇ ਨੇ। ਕਰੀਬ ਪੰਜ ਸਾਲ ਦੀ ਸੁਣਵਾਈ ਦੇ ਬਾਅਦ ਆਖਰਕਾਰ ਚੌਦਾਂ ਸਤੰਬਰ ਦੋ ਹਜ਼ਾਰ ਚੌਦਾਂ ਨੂੰ ਸੈਸ਼ਨ ਜੱਜ ਦੀ ਅਦਾਲਤ 'ਚ ਕੋਰਟ ਨੇ ਮੰਨਿਆ ਕਿ ਇਹ ਦੋਸ਼ੀ ਨੇ, ਕਿਉਂਕਿ ਇਹਨਾਂ ਨੇ ਆਪਣੇ ਨਾਜਾਇਜ਼ ਸੰਬੰਧਾਂ ਖਾਤਰ ਇੱਕ ਨਿਰਦੋਸ਼ ਟੱਬਰ, ਉਹ ਵੀ ਆਪਣਾ ਹੀ ਟੱਬਰ, ਖਤਮ ਕਰਤਾ ਤੇ ਨਾਲ ਇਹ ਕੋਈ ਹੀਟ ਆਫ the moment 'ਚ ਹੋਇਆ ਗੁਨਾਹ ਨਹੀਂ ਹੈ, ਇਹ ਸਭ ਫੂਲ ਪ੍ਰੂਫ ਪਲਾਨਿੰਗ ਨਾਲ ਕੀਤਾ ਗਿਆ ਹੈ। ਸੋ ਅਦਾਲਤ ਨੇ ਸੋਨਮ ਤੇ ਮੋਨੂ ਨੂੰ ਫਾਂਸੀ ਦੀ ਸਜ਼ਾ ਸੁਣਾਈ। ਅਦਾਲਤ ਨੇ ਇਹ ਵੀ ਕਿਹਾ ਕਿ ਇਹ ਸਭ ਬਹੁਤ ਬੇਰਹਿਮ ਸੀ। ਜਦੋਂ ਫੈਸਲਾ ਸੁਣਾਇਆ ਜਾ ਰਿਹਾ ਸੀ ਤਾਂ ਵੀ ਸੋਨਮ ਤੇ ਮੋਨੂ ਦੋਵੇਂ ਬਿਨਾਂ ਕਿਸੇ ਐਕਸਪ੍ਰੈਸ਼ਨ ਦੇ ਖੜੇ ਸਨ, ਬੇਸ਼ਰਮ ਹੋ ਕੇ। ਦੋਨਾਂ ਨੂੰ ਕੋਈ ਪਛਤਾਵਾ ਨਹੀਂ ਸੀ। ਇੱਥੇ ਹੈਰਾਨੀ ਵਾਲਾ ਮਾਹੌਲ ਉਦੋਂ ਬਣਿਆ ਜਦੋਂ ਅਦਾਲਤ ਨੇ ਕਿਹਾ ਕਿ ਕਿੰਨਾ ਸ਼ਰਮਨਾਕ ਹੈ ਕਿ ਇਹਨਾਂ ਨੇ ਲਾਸ਼ਾਂ ਦੇ ਵਿੱਚ ਸਰੀਰਕ ਸੰਬੰਧ ਬਣਾਏ। ਕੋਰਟ ਨੇ ਇਸ ਨੂੰ ਹੈਵਾਨੀਅਤ ਹੀ ਮੰਨਿਆ, ਸੋ ਇਹਨੂੰ rarest of the rare cases the category 'ਚ ਲਿਆਂਦਾ ਗਿਆ। ਨਾਲ ਹੀ ਇਸ ਦੇ ਕਜ਼ਨ ਜਸਬੀਰ ਨੂੰ, ਜਿਸਨੇ ਗੋਲੀਆਂ ਅਰੇਂਜ ਕਰਾਈਆਂ ਸਨ, ਉਹਨੂੰ ਉਮਰ ਕੈਦ ਦੀ ਸਜ਼ਾ ਦਿੱਤੀ ਗਈ ਤੇ ਜਿਸਨੇ ਗੋਲੀਆਂ ਦਿੱਤੀਆਂ ਸਨ, ਓਮਵੀਰ ਨੇ, ਉਸ ਲਈ ਐਵੀਡੈਂਸ ਪੂਰਾ ਨਹੀਂ ਸੀ, ਸੋ ਉਹ ਬਰੀ ਹੋ ਗਿਆ। ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੇ ਵੀ ਇਸ ਸਜ਼ਾ ਦੀ ਪੁਸ਼ਟੀ ਕੀਤੀ ਅਤੇ ਟਿੱਪਣੀ ਕੀਤੀ ਕਿ ਇਸ ਮਾਮਲੇ ਵਿੱਚ ਸਮੂਹਿਕ ਅਪਰਾਧ ਅਤੇ ਬੇਰਹਿਮੀ ਨੇ ਸਮਾਜ ਦੀ ਸੰਵੇਦਨਾ ਨੂੰ ਝੰਜੋੜ ਕੇ ਰੱਖ ਦਿੱਤਾ ਹੈ ਅਤੇ ਦੋਸ਼ੀਆਂ ਦਾ ਇਹ ਕੰਮ ਮਨੁੱਖਤਾ ਦੇ ਖਿਲਾਫ ਸੀ। ਸੁਪਰੀਮ ਕੋਰਟ ਮਾਨਯੋਗ ਸੁਪਰੀਮ ਕੋਰਟ ਨੇ ਬਾਅਦ ਵਿੱਚ ਸੋਨਮ ਅਤੇ ਨਵੀਨ ਦੀ ਫਾਂਸੀ ਤੇ ਰੋਕ ਲਗਾਈ ਸੀ ਅਤੇ ਮਾਮਲੇ ਦੇ ਰਿਕਾਰਡ ਨੂੰ ਹਾਈ ਕੋਰਟ ਤੋਂ ਵਾਪਸ ਮੰਗਿਆ ਸੀ, ਜਿਸ ਨਾਲ ਉਸ ਵਕਤ ਐਗਜ਼ੀਕਿਊਸ਼ਨ ਨੂੰ ਰੋਕਿਆ ਗਿਆ ਸੀ। ਘਰ ਦੀ ਇੱਕ ਧੀ ਵਧੀਆ ਪੜ੍ਹ ਲਿਖ ਜਾਂਦੀ ਤਾਂ ਕੁਝ ਵਧੀਆ ਕਰ ਜਾਂਦੀ ਜ਼ਿੰਦਗੀ 'ਚ। ਵੈਸੇ ਤਾਂ ਜਾਤਾਂ ਤੇ ਗੋਤਾਂ ਦੀ ਗੱਲ ਜਿੱਥੇ ਆ ਜਾਏ, ਮੈਂ ਬਹੁਤੀ ਗੱਲ ਨਹੀਂ ਕਰਦੀ ਹੁੰਦੀ, ਪਰ ਇੱਕ ਨਵਾਂ ਰਿਸ਼ਤਾ ਪੁਗਾਉਣ ਲਈ ਖੂਨ ਦੇ ਰਿਸ਼ਤਿਆਂ ਦਾ ਖੂਨ ਸੋਨਮ ਨੂੰ ਕੀ ਦੇ ਗਿਆ? ਜੋ ਆਜ਼ਾਦੀ ਉਹ ਚਾਹੁੰਦੀ ਸੀ, ਉਹ ਆਜ਼ਾਦ ਸੂਰਜ ਹੁਣ ਉਹ ਕਦੀ ਨਹੀਂ ਵੇਖ ਪਾਊਗੀ। ਅੱਜ ਆਪਾਂ ਫੇਰ ਸਿੱਖਿਆ ਕਿ ਆਪਾਂ ਕੀ ਨਹੀਂ ਕਰਨਾ। ਮਕਸਦ ਕਿਸੇ ਦਾ ਦਿਲ ਦੁਖਾਉਣਾ ਨਹੀਂ, ਡਰਾਉਣਾ ਨਹੀਂ, ਬਸ ਅਵੇਅਰ ਕਰਨਾ ਹੈ। ਵਾਹਿਗੁਰੂ ਸੁਮੱਤ ਬਖਸ਼ਣ। ਤੁਸੀਂ ਵੇਖ ਰਹੇ ਹੋ ਕੈਮਰਾ ਆਲ ਇਨਸਾਫ ਜੀ।